ਸਾਥੀਓ, ਸਤਿ ਸ੍ਰੀ ਅਕਾਲ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਖੜੇ ਹਾਂ ਬੱਸ ਸਟੈਂਡ ਦੇ ਵਿੱਚ, ਜੋ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬੱਸ ਸਟੈਂਡ ਸ਼ਹੀਦ ਮਦਨ ਲਾਲ ਢੀਂਗਰਾ, ਜੋ ਕਿ ਅੰਮ੍ਰਿਤਸਰ ਬ- ਦੇ ਵਿੱਚ ਬੱਸ ਸਟੈਂਡ ਇਹ ਸਥਿਤ ਹੈ, ਜੋ ਕਿ ਅਸੀਂ ਤੁਹਾਨੂੰ ਅੱਜ ਪੂਰੀ ਇਸ ਦੀ ਡਿਟੇਲ ਦੱਸਾਂਗੇ ਕਿ ਕਿਹੜੇ-ਕਿਹੜੇ ਕਾਊਂਟਰ ਤੋਂ ਕਿਹੜੀ-ਕਿਹੜੀ ਬੱਸ ਮਿਲੇਗੀ, ਜੋ ਕਿ ਮਤਲਬ ਬਾਹਰੋਂ ਕੋਈ ਟੂਰਿਸਟ ਆਉਂਦਾ ਹੈ, ਉਸ ਵਾਸਤੇ ਬਹੁਤ ਹੀ ਮੁਸ਼ਕਲ ਹੁੰਦੀ ਹੈ, ਜੋ ਕਿ ਉਹਨੂੰ ਬੱਸਾਂ ਦਾ ਪਤਾ ਨਹੀਂ ਲੱਗਦਾ। ਲੇਕਿਨ ਅਸੀਂ ਅੱਜ ਤੁਹਾਨੂੰ ਉਸ ਦੇ ਰਿਲੇਟਡ ਹੀ, ਜੋ ਕਿ ਮਤਲਬ ਬਾਹਰੋਂ ਕੋਈ ਟੂਰਿਸਟ ਆਵੇ, ਉਸ ਨੂੰ ਪਤਾ ਲੱਗ ਸਕੇ ਕਿਹੜੀ ਕਿਹੜੀ ਕਿਹੜੇ ਕਿਹੜੇ ਕਾਊਂਟਰ ਤੋਂ ਬੱਸ ਮਿਲ ਸਕਦੀ ਹੈ। ਅਸੀਂ ਚਲੋ ਚੱਲਦੇ ਹਾਂ ਉਸ ਬੱਸ ਸਟੈਂਡ ਦੇ ਅੰਦਰ ਤੇ ਪੂਰੀ ਹੀ Amritsar Bus Stand ਦੇ ਕਾਊਂਟਰ ਦੀ ਤੁਹਾਨੂੰ ਡਿਟੇਲ ਦੱਸਾਂਗੇ ਤੇ ਕਿਹੜੀ ਕਿਹੜੀ ਬੱਸ ਇੱਥੋਂ ਤੁਸੀਂ ਲੈ ਸਕਦੇ ਹੋ। ਤੁਹਾਨੂੰ ਮਤਲਬ ਜਦੋਂ ਵੀ ਤੁਸੀਂ ਆਓ ਇੱਥੇ, ਤੁਹਾਨੂੰ ਕੋਈ ਮੁਸ਼ਕਲ ਨਾ ਹੋ ਸਕੇ। ਜਿੰਨੇ ਜਿੰਨੇ ਇੱਕ ਚੀਜ਼ ਹੋਰ ਦੱਸਦਾ, ਜਿੰਨੇ ਜਿੰਨੇ ਮਤਲਬ ਵੀਡੀਓ ਦੇਖ ਰਹੇ ਹੋ, ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇ, ਜੋ ਕਿ ਲੋਕਾਂ ਤੱਕ ਵੀ ਪਹੁੰਚ ਸਕੇ। ਜੋ ਅਸੀਂ ਨਾ ਸਾਥੀਓ ਤੁਹਾਨੂੰ ਇਹ ਹਾਈਵੇ ਤੋਂ ਵਿਊ ਦਿਖਾ ਰਹੇ ਹਾਂ, ਜੋ ਕਿ ਅਸੀਂ Amritsar Bus Stand ਦੇ ਮਤਲਬ ਉੱਚੇ ਵਿਊ ਨਾਲ ਤੁਹਾਨੂੰ ਸਾਰੀਆਂ ਬੱਸਾਂ ਇੱਕ ਵਾਰੀ ਦਿਖਾ ਦਈਏ ਕਿ ਇਹ ਅੰਮ੍ਰਿਤਸਰ ਦਾ ਬੱਸ ਸਟੈਂਡ ਹੈ। ਅਸੀਂ ਤੁਹਾਨੂੰ ਬੱਸ ਸਟੈਂਡ ਦੇ ਹਾਲਾਤ ਵੀ ਦਿਖਾਵਾਂਗੇ। ਇਸ ਬੱਸ ਸਟੈਂਡ ਦਾ ਨਾਮ ਹੈ ਸ਼ਹੀਦ ਮਦਨ ਲਾਲ ਢੀਂਗਰਾ। ਚਲੋ ਚੱਲਦੇ ਹਾਂ ਅਸੀਂ ਬੱਸ ਸਟੈਂਡ। ਹਾਂ, ਇੱਕ ਚੀਜ਼ ਹੋਰ ਦੱਸਦਾ, ਉਹ ਸਾਹਮਣੇ ਜੋ ਕਿ ਮੇਰੇ ਤੁਸੀਂ ਸਿਨੇਮਾ ਦੇਖ ਰਹੇ ਹੋ, ਬਹੁਤ ਹੀ ਮਸ਼ਹੂਰ ਸਿਨੇਮਾ ਸੀ। ਜਿਸ ਸਾਥੀਓ, ਅੱਗੇ ਅਸੀਂ ਤੁਹਾਨੂੰ ਵੱਡੇ ਵਿਊ ਨਾਲ ਹਾਈਵੇ ਤੋਂ ਦਿਖਾਇਆ ਸੀ ਕਿ ਅੰਮ੍ਰਿਤਸਰ ਦਾ ਬੱਸ ਸਟੈਂਡ ਕਿਸ ਤਰ੍ਹਾਂ ਦਾ ਹੈ ਤੇ ਕੀ ਹੈ ਤੇ ਲੇਕਿਨ ਅਸੀਂ ਹੁਣ ਤੁਹਾਨੂੰ ਥੱਲੇ ਲੈ ਕੇ ਆ ਚੁੱਕੇ ਹਾਂ, ਜੋ ਕਿ ਅਸੀਂ ਤੁਹਾਨੂੰ ਇੱਕ ਇੱਕ ਕਾਊਂਟਰ ਤੋਂ ਇੱਕ ਇੱਕ ਡਿਟੇਲ ਦੱਸਾਂਗੇ ਕਿ ਕਿਹੜੇ ਕਿਹੜੇ ਕਾਊਂਟਰ ਤੋਂ ਕਿਹੜੀ ਕਿਹੜੀ ਬੱਸ ਮਿਲ ਸਕਦੀ। ਹਾਂਜੀ, ਇੱਕ ਚੀਜ਼ ਅਸੀਂ ਹੋਰ ਦੱਸ ਦਈਏ ਕਿ ਜੋ ਕਿ ਇੱਥੋਂ ਬੱਸ ਸਟੈਂਡ ਜੇ ਕਿਸੇ ਨੇ ਦਿੱਲੀ ਵੀ ਜਾਣਾ ਹੋਵੇ, ਉਹ ਵੀ ਮਿਲ ਸਕਦੀ ਹੈ, ਹਰਿਆਣਾ ਜਾਣਾ ਹੋਵੇ, ਉਹ ਵੀ ਮਿਲ ਸਕਦੀ ਹੈ, ਜੰਮੂ ਜਾਣਾ ਹੋਵੇ, ਉਹ ਵੀ ਬੱਸ ਮਿਲ ਸਕਦੀ ਹੈ। ਜੋ ਕਿ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬੱਸਾਂ ਲੱਗੀਆਂ ਹੋਈਆਂ ਨੇ ਤੇ ਹਰ ਇੱਕ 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 ਕਾਊਂਟਰ ਤੇ ਬੱਸਾਂ ਖੜੀਆਂ ਹੋਈਆਂ ਨੇ। ਤੇ ਆਓ ਚੱਲਦੇ ਹਾਂ ਅਸੀਂ ਉਸ ਕਾਊਂਟਰਾਂ ਤੇ, ਜਿਹੜੀ ਜਿਹੜੀ ਡਿਟੇਲ ਵੀ ਉੱਥੇ ਲਿਖੀ ਹੋਈ ਹੈ ਤੇ ਤੁਹਾਨੂੰ ਹਰ ਇੱਕ ਬੱਸ ਦੀ ਡਿਟੇਲ ਅਸੀਂ ਦੱਸਾਂਗੇ। ਜੀ ਸਾਥੀਓ, ਅਸੀਂ ਤੁਹਾਨੂੰ ਬੱਸਾਂ ਵਾਲੀ ਜਗ੍ਹਾ ਤੇ ਲੈ ਆਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਪਹਿਲੇ ਕਾਊਂਟਰ ਤੇ ਅਸੀਂ ਪਹਿਲੀ ਸਾਡੀ ਵੀਡੀਓ ਮੌਜੂਦ ਹੈ। ਇਸ ਵਨ ਕਾਊਂਟਰ ਤੋਂ ਮਿਲੇਗੀ ਤੁਹਾਨੂੰ ਮੁਕਤਸਰ ਦੀ ਤੇ ਦੂਜੇ ਕਾਊਂਟਰ ਤੋਂ ਮਿਲੇਗੀ ਹੁਸ਼ਿਆਰ, ਮੋਗਾ ਤੇ ਤੀਜੇ ਕਾਊਂਟਰ ਤੋਂ ਮਿਲੇਗੀ ਤੁਹਾਨੂੰ ਫਰੀਦਕੋਟ, ਅਬੋਹਰ ਤੇ ਚੌਥੇ ਕਾਊਂਟਰ ਤੋਂ ਮਿਲੇਗੀ ਤੁਹਾਨੂੰ ਕਪੂਰਥਲਾ ਬੱਸ। ਤੇ ਬੱਸਾਂ ਵੀ ਆਪਣੀਆਂ ਇੱਥੇ ਜਗ੍ਹਾ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਤੇ ਸਵਾਰੀਆਂ ਵੀ ਉਡੀਕ ਕਰਦੀਆਂ ਪਈਆਂ ਤੇ ਜੋ ਕੰਡਕਟਰ ਕਿ ਉਹ ਵੀ ਆਵਾਜ਼ਾਂ ਦੇ ਰਹੇ ਨੇ ਕਿ ਆ ਜਾਓ ਤੇ ਉਹਨਾਂ ਨੂੰ ਪਤਾ ਲੱਗ ਸਕੇ। ਜੋ ਕਿ ਪੰਜਵੇਂ ਕਾਊਂਟਰ ਤੇ ਹੈ ਤਰਨ ਤਾਰਨ, ਇਹ ਪੰਜਵਾਂ ਕਾਊਂਟਰ ਹੈ ਬੱਸ ਅੱਡੇ ਦਾ। ਤੇ ਜੋ ਕਿ ਛੇਵੇਂ ਕਾਊਂਟਰ ਤੋਂ ਮਿਲੇਗੀ ਦਿੱਲੀ ਤੇ ਅੰਬਾਲਾ ਤੇ ਜਿਹੜਾ ਸੱਤਵਾਂ ਕਾਊਂਟਰ ਹੈ ਉਸ ਤੋਂ ਮਿਲੇਗੀ ਪਟਿਆਲਾ ਤੇ ਜਿਹੜਾ ਅੱਠਵਾਂ ਕਾਊਂਟਰ ਹੈ ਉਸ ਤੋਂ ਮਿਲੇਗੀ ਜਲੰਧਰ, ਚੰਡੀਗੜ੍ਹ ਤੇ ਜਿਹੜਾ ਨੌਵਾਂ ਕਾਊਂਟਰ ਹੈ। ਅਸੀਂ ਤੁਹਾਨੂੰ ਇੱਥੋਂ ਬੱਸ ਸਟੈਂਡ ਦੇ ਹਾਲਾਤ ਵੀ ਦਿਖਾਉਂਦੇ ਹਾਂ। ਬੱਸ ਸਟੈਂਡ ਦੇ ਹਾਲਾਤ ਬਹੁਤ ਹੀ ਵਧੀਆ ਨੇ, ਦੇਖ ਸਕਦੇ ਹੋ। ਜੇ ਕਿਸੇ ਨੇ ਖਾਣਾ ਪੀਣਾ ਹੋਵੇ ਤਾਂ ਉਹ ਵੀ ਇੱਥੇ ਆ ਕੇ ਖਾ ਪੀ ਸਕਦਾ ਹੈ, ਰੈਸਟ ਕਰਨੀ ਹੋਵੇ ਰੈਸਟ ਕਰ ਸਕਦਾ ਹੈ, ਬੈਠਣਾ ਹੋਵੇ, ਜੇ ਕੋਈ ਖੜਾ ਨਹੀਂ ਜਾਂਦਾ, ਉਹ ਵੀ ਆ ਕੇ ਬੈਠ ਸਕਦਾ ਹੈ। ਅਸੀਂ ਨੌਵੇਂ ਕਾਊਂਟਰ ਦੀ ਡਿਟੇਲ ਦੱਸਣਾ ਚਾਹੁੰਦੇ ਸੀ ਕਿ ਜਲੰਧਰ, ਲੁਧਿਆਣਾ, ਪਟਿਆਲਾ। ਜੋ ਕਿ ਦਸਵਾਂ ਕਾਊਂਟਰ ਹੈ ਉਸ ਤੋਂ ਮਿਲੇਗੀ ਜਲੰਧਰ, ਅੰਬਾਲਾ, ਦਿੱਲੀ।
ਜੋ ਕਿ ਗਿਆਰ੍ਹਵਾਂ ਕਾਊਂਟਰ ਹੈ, ਉਸ ਤੋਂ ਮਿਲੇਗੀ ਜਲੰਧਰ, ਜਲੰਧਰ ਇੱਕ ਤੇ ਦੋ ਕੇਵਲ ਬਾਰ੍ਹਵਾਂ ਕਾਊਂਟਰ। ਇੱਥੋਂ ਮਿਲੇਗੀ ਜਲੰਧਰ, ਹੁਸ਼ਿਆਰਪੁਰ, ਹਮੀਰਪੁਰ ਤੇ ਬੈਜਨਾਥ। ਤੇ ਤੇਰ੍ਹਵੇਂ ਕਾਊਂਟਰ ਤੇ ਮਿਲੇਗੀ ਤੁਹਾਨੂੰ ਮੁਕੇਰੀਆਂ, ਖਡੂਰ ਸਾਹਿਬ ਤੇ ਵੈਰੋਵਾਲ। ਤੇ ਚੌਦ੍ਹਵੇਂ ਕਾਊਂਟਰ ਤੋਂ ਮਿਲੇਗੀ ਪੱਟੀ ਦੀ। ਤੇ ਪੰਦਰ੍ਹਵੇਂ ਕਾਊਂਟਰ ਤੇ ਚੱਲਦੇ ਹਾਂ ਜੀ। ਇੱਥੋਂ ਫਾਜ਼ਿਲਕਾ, ਗੰਗਾਨਗਰ, ਪੱਟੀ, ਕੋਟ ਬੁੱਢਾ, ਆਫਿਸ ਇੱਥੇ ਮਤਲਬ ਜੋ ਕਿ ਮਤਲਬ ਕੰਡਕਟਰ ਵੀ ਖੜੇ ਹੁੰਦੇ ਨੇ, ਉਹ ਵੀ ਤੁਹਾਨੂੰ ਦੱਸੀ ਜਾਂਦੇ ਨੇ ਕਿਹੜੀ ਕਿਹੜੀ ਬੱਸ ਕਿੱਥੋਂ ਕਿੱਥੋਂ ਮਿਲਣੀ ਹੈ। ਤੇ ਸੋਲ੍ਹਵੇਂ ਕਾਊਂਟਰ ਤੇ ਹੈਗੀ ਹੈ ਕਪੂਰਥਲਾ। ਸਤਾਰ੍ਹਵੇਂ ਤੇ ਚੱਲਦੇ ਹਾਂ ਡੇਰਾ ਬਿਆਸ, ਜੋ ਕਿ ਸਠਿਆਲਾ ਵੀ ਮਿਲ ਸਕਦੀ ਇੱਥੋਂ ਤੇ ਬਟਾਲਾ ਵੀ ਮਿਲ ਜੇਗੀ ਤੁਹਾਨੂੰ। ਅੱਗੇ ਅਠਾਰ੍ਹਵੇਂ ਕਾਊਂਟਰ ਤੇ ਆ ਜਾਓਗੀ ਗੁਰਦਾਸਪੁਰ, ਧਿਆਨਪੁਰ ਵਾਇਆ ਸੰਗਤਪੁਰਾ। ਤੇ ਉੱਨੀਵੇਂ ਕਾਊਂਟਰ ਤੇ, ਜੋ ਕਿ ਏਅਰਪੋਰਟ ਰੋਡ ਤੇ ਪੈਂਦਾ ਹੈ, ਅਜਨਾਲਾ। ਅਜਨਾਲੇ ਦੀ ਤੁਹਾਨੂੰ ਇੱਥੋਂ ਬੱਸ ਮਿਲੇਗੀ ਉੱਨੀ ਨੰਬਰ ਤੇ। ਅੱਗੇ ਤੁਸੀਂ ਜਾ ਸਕਦੇ ਹੋ ਵੀਹ ਨੰਬਰ ਤੇ। ਵੀਹ ਨੰਬਰ ਤੇ ਮਿਲੇਗੀ ਤੁਹਾਨੂੰ ਡੇਰਾ ਬਾਬਾ ਨਾਨਕ, ਰਮਦਾਸ। ਤੇ ਇੱਥੇ ਦੋ ਬੱਸਾਂ ਲੱਗੀਆਂ ਹੁੰਦੀਆਂ ਨੇ ਵੀਹ ਨੰਬਰ ਕਾਊਂਟਰ ਤੇ, ਰਮਦਾਸ ਤੇ ਡੇਰਾ ਬਾਬਾ ਨਾਨਕ। ਇੱਕੀ ਤੇ ਚੱਲ ਜਾਓ ਤੇ ਤੁਹਾਨੂੰ ਮਿਲੇਗੀ ਮਜੀਠਾ, ਫਤਿਹਗੜ੍ਹ ਚੂੜੀਆਂ। ਤੇ ਬਾਈ ਨੰਬਰ ਤੇ ਤੁਹਾਨੂੰ ਮਿਲੇਗੀ ਮਹਿਤਾ ਟਾਂਡਾ। ਤੇ ਤੇਈ ਤੇ ਆ ਜਾਓ ਵਾਹਗਾ ਬਾਰਡਰ, ਅਟਾਰੀ, ਜੋ ਕਿ ਮਤਲਬ ਲੋਕੀ ਬਾਹਰੋਂ ਟੂਰਿਸਟ ਆਉਂਦਾ ਹੈ, ਉਹਨਾਂ ਵਾਸਤੇ ਬਹੁਤ ਹੀ ਮਤਲਬ ਜਾਣਕਾਰੀ ਵਧੀਆ ਹੈ ਕਿ ਜੋ ਵੀ ਕਿ ਮਤਲਬ ਕਿਸੇ ਨੂੰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਇੱਥੋਂ ਮਿਲ ਸਕਦੀ ਹੈ ਬੱਸ ਅਟਾਰੀ ਵਾਹਗਾ ਬਾਰਡਰ ਦੇਖਣ ਲਈ। ਧਨੋਆ ਬੱਚੀਵਿੰਡ। ਚੌਵੀ ਨੰਬਰ ਤੇ ਆ ਜਾਓ ਖੇਮਕਰਨ। ਤੇ ਪੱਚੀ ਤੇ ਆ ਜਾਓ ਦੌਂਕੇ, ਹਰੀਕੇ, ਭਿੱਖੀਵਿੰਡ, ਖਾਲੜਾ। ਪੱਚੀ ਨੰਬਰ ਤੋਂ ਇਹ ਮਿਲੇਗੀ। ਅੱਗੇ ਜੋ ਕਿ ਜੇ ਕਿਸੇ ਨੇ ਆ ਕੇ ਖਾਣਾ ਪੀਣਾ ਹੋਵੇ, ਉਹ ਤੁਹਾਨੂੰ ਇੱਥੋਂ ਖਾਣ ਪੀਣ ਨੂੰ ਬਹੁਤ ਵਧੀਆ ਮਿਲ ਸਕਦਾ ਹੈ। ਜੋ ਕਿ ਅੱਗੇ ਵੀ ਤੁਹਾਨੂੰ ਬੱਸਾਂ ਦੀ ਡਿਟੇਲ ਦੱਸਾਂਗੇ। ਅੱਗੇ ਸਿਰਫ ਕਾਊਂਟਰਾਂ ਦੇ ਨੰਬਰ ਹੀ ਲਿਖੇ ਹੋਏ ਹਨ। ਇੱਥੇ ਮਤਲਬ ਬੱਸਾਂ ਵੈਸੇ ਖੜਦੀਆਂ ਹਨ। ਇੱਥੇ ਅੱਗੇ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਹੈ, ਅੱਗੋਂ ਤੁਹਾਨੂੰ ਦੱਸਦੇ ਹਾਂ। ਹਾਂ, ਕਿਸੇ ਨੇ ਬੈਠਣਾ ਹੋਵੇ ਜਾਂ ਕੁਝ ਵੀ ਕੰਮ ਹੋਵੇ ਜਾਂ ਬੱਸ ਦੀ ਵੇਟ ਕਰਨੀ ਹੋਵੇ, ਉਹ ਇਹਨਾਂ ਚੀਜ਼ਾਂ ਤੇ ਵੇਟ ਕਰ ਸਕਦਾ ਹੈ। ਜੋ ਕਿ ਸਵਾਰੀਆਂ ਮਤਲਬ ਬੈਠੀਆਂ ਹੋਈਆਂ ਨੇ ਕਿ ਜੋ ਕਿ ਬੱਸਾਂ ਦੀਆਂ ਵੇਟ ਕਰਦੀਆਂ ਪਈਆਂ। ਜੇ ਕਿਸੇ ਵੇਲੇ ਬੱਸ ਲੇਟ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ ਹੈ ਤੇ ਉਹਨਾਂ ਨੂੰ ਬੈਠਣ ਦੀ ਕਿਸੇ ਵੇਲੇ ਕਿਸੇ ਜਗ੍ਹਾ ਤੇ ਲੋੜ ਪੈ ਜਾਂਦੀ ਹੈ। ਤੇ ਲੇਕਿਨ ਬੱਸ ਸਟੈਂਡ ਵਾਲਿਆਂ ਨੇ ਇੱਥੋਂ ਦਾ ਬਹੁਤ ਹੀ ਸੋਹਣੇ ਹਾਲਾਤ ਬਣਾਏ ਹਨ ਤੇ ਆਪਣਾ ਆ ਕੇ ਬੈਠ ਕੇ ਰੈਸਟ ਕਰ ਸਕਦਾ ਹੈ। ਆਜੋ ਬਾਈ ਜੀ, ਇੱਥੇ ਚੱਲਦੇ ਹਾਂ ਤੇਤੀ ਨੰਬਰ ਤੇ। ਤੇਤੀ ਨੰਬਰ ਤੇ ਵੀ ਤੁਹਾਨੂੰ ਮੋਗਾ, ਮੁਕਤਸਰ, ਹੁਸ਼ਿਆਰ, ਫਰੀਦਕੋਟ ਬੱਸ ਮਿਲ ਜੇਗੀ। ਇਹ ਬਾਈ ਜੀ ਆ ਗਿਆ ਜੀ ਚੌਂਤੀ ਨੰਬਰ, ਚੰਬਾ, ਮਨਾਲੀ, ਧਰਮਸ਼ਾਲਾ, ਮੈਜਨਾਥ। ਇੱਥੋਂ ਪੈਂਤੀਵੇਂ ਨੰਬਰ ਤੋਂ ਮਿਲੇਗੀ ਤੁਹਾਨੂੰ ਜੰਮੂ ਕਟਰਾ। ਛੱਤੀਵੇਂ ਨੰਬਰ ਤੋਂ ਤੁਹਾਨੂੰ ਕਾਊਂਟਰ ਖੜੇ ਨੇ, ਉੱਥੇ ਮਤਲਬ ਆਪ ਹੀ ਕੰਡਕਟਰ ਦੱਸ ਦਿੰਦੇ ਨੇ ਕਿਹੜੀ ਕਿੱਥੇ ਬੱਸ ਮਿਲੇਗੀ। ਤੇ ਜੇ ਕਿਸੇ ਨੂੰ ਨਾ ਪਤਾ ਲੱਗਦਾ ਹੋਵੇ ਤੇ ਇਹਨਾਂ ਦੇ ਕੋਲੋਂ ਪਤਾ ਕਰ ਸਕਦਾ ਹੈ ਕਿ ਅਸੀਂ ਬਾਈ ਜੀ ਇੱਥੇ ਜਾਣਾ ਹੈ ਤੇ ਸਾਨੂੰ ਇਸ ਬੱਸ ਦੀ ਡਿਟੇਲ ਪਲੀਜ਼ ਦੱਸ ਦਿਓ, ਤੁਹਾਨੂੰ ਉਸੇ ਟਾਈਮ ਹੀ ਦੱਸ ਦੇਣਗੇ। ਜੇ ਕਿਸੇ ਦਾ ਮਤਲਬ ਕਿਸੇ ਨੂੰ ਮੁਸ਼ਕਿਲ ਆਉਂਦੀ ਹੈ, ਸਾਹਮਣੇ ਪੁਲਿਸ ਚੌਂਕੀ ਵੀ ਹੈਗੀ। ਕਿਸੇ ਵੇਲੇ ਕਿਸੇ ਦਾ ਸਮਾਨ ਚੋਰੀ ਹੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਲੇਕਿਨ ਉਹਨਾਂ ਨੂੰ ਮੁੜ ਕੇ ਕੋਈ ਮਤਲਬ ਕੰਪਲੇਂਟ ਕਰਨ ਲਈ ਕੁਛ ਨਹੀਂ ਮਿਲਦਾ। ਸਾਹਮਣੇ ਹੀ ਬੱਸ ਸਟੈਂਡ ਦੇ ਵਿੱਚ ਪੰਜਾਬ ਪੁਲਿਸ ਨੇ ਥਾਣਾ ਰੱਖਿਆ ਹੋਇਆ ਕਿ ਮਤਲਬ ਕਿਸੇ ਦਾ ਸਮਾਨ ਵੀ ਚੋਰੀ ਹੋ ਜਾਵੇ ਤਾਂ ਉਸ ਨੂੰ ਅਸੀਂ ਲੱਭ ਸਕੀਏ। ਜੇ ਕਿਸੇ ਨੇ ਕਾਰਵਾਈ ਕਰਾਉਣੀ ਹੋਵੇ ਤਾਂ ਸਾਹਮਣੇ ਥਾਣਾ ਹੈ ਬੱਸ ਸਟੈਂਡ ਦੇ ਅੰਦਰ। ਹੁਣ ਤੁਹਾਨੂੰ ਬੱਸਾਂ ਦੀ ਜੋ ਕਿ ਡਿਟੇਲ ਦੱਸ ਰਹੇ ਹਾਂ ਕਿ ਬੱਸਾਂ ਦੇ ਵੱਲ ਹੀ ਆਪਾਂ ਚੱਲਦੇ ਹਾਂ। ਇੱਥੋਂ ਤੁਹਾਨੂੰ ਪਠਾਨਕੋਟ ਦੀਆਂ, ਜੰਮੂ, ਸਾਰੀਆਂ ਹੀ ਬੱਸਾਂ ਮਿਲ ਜਾਣਗੀਆਂ। ਸਾਹਮਣੇ ਜੋ ਕਿ ਮਸ਼ੀਨ ਲੱਗੀ ਹੋਏ, ਉੱਤੇ ਟਾਈਮਿੰਗ ਵੀ ਲਿਖੀ ਜਾਂਦੀ ਹੈ। ਇਹ ਜੋ ਕਿ ਬਾਈ ਜੀ ਸਾਹਮਣੇ ਬੈਠੇ ਹਨ, ਮਤਲਬ ਮਤਲਬ ਤੁਹਾਨੂੰ ਟਾਈਮਿੰਗ ਟੂਮਿੰਗ ਸਾਰਾ ਕੁਝ ਏ ਤੋਂ ਲੈ ਕੇ ਜ਼ੈਡ ਤੱਕ ਦੱਸ ਦੇਣਗੇ। ਸਾਹਮਣੇ ਜੇ ਕਿਸੇ ਨੇ ਖਾਣਾ ਪੀਣਾ ਹੋਵੇ ਤਾਂ ਉਹ ਵੀ ਸਾਰਿਆਂ ਨੂੰ ਕੁਝ ਮਿਲ ਸਕਦਾ ਹੈ। ਅਸੀਂ ਚੱਲਦੇ ਹਾਂ ਪਿੰਡਾਂ ਦੀਆਂ ਬੱਸਾਂ ਵੱਲ। ਜੇ ਕਿਸੇ ਨੇ ਆਪਣੇ ਪਰਿਵਾਰ ਨਾਲ ਬਹਿ ਕੇ ਨਾਸ਼ਤਾ ਕਰਨਾ ਹੋਵੇ ਜਾਂ ਕੁਝ ਵੀ ਕਰਨਾ ਹੋਵੇ, ਖਾਣਾ ਖਾਣਾ ਹੋਵੇ, ਇੱਥੇ ਸਾਰਾ ਕੁਝ ਹੀ ਮਿਲ ਜਾਂਦਾ। ਬੱਸ ਸਟੈਂਡ ਦੇ ਅੰਦਰ ਹੀ ਇਹ ਢਾਬਾ ਹੈ ਜੀ। ਇੱਥੇ ਮਤਲਬ ਆਲੂ ਵਾਲੇ ਕੁਲਚੇ ਜਾਂ ਹੋਰ ਅੱਲੜ ਪੱਲੜ ਚੀਜ਼ਾਂ, ਕੜੀ ਚੌਲ ਜਾਂ ਰਾਜਮਾ ਛੋਲੇ ਜਾਂ ਕੁਝ ਵੀ ਲੈਣਾ ਹੋਵੇ ਤਾਂ ਇੱਥੋਂ ਮਿਲ ਸਕਦਾ ਹੈ। ਬੱਸ ਸਟੈਂਡ ਦੇ ਸਾਰੇ ਤੁਹਾਨੂੰ ਅੱਜ ਹਾਲਾਤ ਦਿਖਾ ਰਹੇ ਹਾਂ। ਥੋੜ੍ਹੀ ਗੰਦਗੀ ਹੈ ਜ਼ਰੂਰ ਹੈਗੀ ਆ ਤੇ ਪਰ ਸਫਾਈ ਵੀ ਜ਼ਰੂਰ ਹੈਗੀ ਆ। ਆਜੋ, ਅਸੀਂ ਨਾ ਤੁਹਾਨੂੰ ਹੁਣ ਮਤਲਬ ਪਿੰਡਾਂ ਦੀਆਂ ਬੱਸਾਂ ਜਾਂ ਕਿਸੇ ਨੇ ਪੁੱਛ ਕੇ, ਹਾਂ, ਸਭ ਤੋਂ ਜ਼ਰੂਰੀ ਹੁੰਦਾ ਪੁੱਛ ਗਿੱਛ ਦਫ਼ਤਰ। ਤੇ ਸਾਹਮਣੇ ਜੋ ਕਿ ਤੁਸੀਂ ਦਫ਼ਤਰ ਮੇਰੇ ਦੇਖ ਰਹੇ ਹੋ, ਉਹ ਪੁੱਛ ਗਿੱਛ ਵਾਸਤੇ ਮਤਲਬ ਜਾਂ ਕੋਈ ਹੈਲਪਲਾਈਨ ਜਾਂ ਔਰਤ ਦੀ ਸੁਰੱਖਿਆ ਲਈ ਦਫ਼ਤਰ ਹੈਗਾ ਹੈ ਕਿ ਮਤਲਬ ਇੱਥੋਂ ਤੁਸੀਂ ਸੁਰੱਖਿਆ ਲੈ ਸਕਦੇ ਹੋ। ਇਹ ਇਹ ਚੱਲਦੇ ਹਾਂ ਤੁਹਾਨੂੰ ਪਿੰਡਾਂ ਦੀਆਂ ਬੱਸਾਂ ਲੈ ਲੈ ਕੇ, ਤੇ ਜੋ ਕਿ ਪਿੰਡਾਂ ਦੀਆਂ ਬੱਸਾਂ ਇੱਥੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਸਕਣ। ਕਈਆਂ ਨੂੰ ਪਤਾ ਨਹੀਂ ਲੱਗਦਾ ਕਿ ਪਿੰਡ ਦੀ ਬੱਸ ਤੇ ਜਾਣਾ ਹੁੰਦਾ ਹੈ। ਇਹ ਜੋ ਕਿ ਅਠੱਤੀ ਨੰਬਰ ਹੈ ਮੇਰੇ ਸਾਹਮਣੇ, ਇੱਥੋਂ ਤੁਹਾਨੂੰ ਮਿਲੇਗੀ ਪੰਡੋਰੀ ਵਰਪਾਲ। ਉਨਤਾਲੀ ਨੰਬਰ ਤੋਂ ਮਿਲੇਗੀ ਖਤਰਾਏ ਕਲਾਂ, ਜਗਦੇਵ ਕਲਾਂ। ਤੇ ਜਿਹੜਾ ਕਿ ਚਾਲੀ ਨੰਬਰ ਤੇ ਅਸੀਂ ਆ ਜਾਂਦੇ ਹਾਂ, ਉੱਥੋਂ ਤੁਹਾਨੂੰ ਮਿਲੇਗੀ ਚਵਿੰਡਾ ਦੇਵੀ, ਕੱਥੂ ਨੰਗਲ, ਵੇਰਕਾ। ਤੇ ਜਿਹੜਾ ਇਕਤਾਲੀ ਨੰਬਰ ਤੇ ਪੰਡੋਰੀ ਤੇ ਨਾਗ ਕਲਾਂ ਬੱਸ ਮਿਲੇਗੀ। ਤੇ ਬੱਸਾਂ ਆਪਣੇ ਹੀ ਸਥਾਨ ਤੇ ਖੜੀਆਂ ਹੁੰਦੀਆਂ ਨੇ, ਕਿਸੇ ਨੂੰ ਵੇਟ ਨਹੀਂ ਕਰਨੀ ਪੈਂਦੀ, ਜੋ ਕਿ ਆਸਾਨੀ ਦੇ ਨਾਲ ਬੱਸਾਂ ਮਿਲ ਜਾਂਦੀਆਂ ਨੇ। ਤੇ ਇਹ ਭਾਈ ਸਾਹਿਬ ਜੀ ਸਾਹਮਣੇ ਆ ਕੇ ਦੱਸਦੇ ਵੀ ਨੇ ਕਿ ਇੱਥੋਂ ਮਤਲਬ ਇਹ ਬੱਸ ਮਿਲ ਜਾਂਦੀ ਹੈ, ਤੇ ਆਵਾਜ਼ ਵੀ ਦਿੰਦੇ ਨੇ ਕਿ ਜੋ ਕਿ ਮਤਲਬ ਸਵਾਰੀ ਨੂੰ ਨਾ ਪੁੱਛਣਾ ਪਵੇ, ਕਿ ਆਸਾਨੀ ਦੇ ਨਾਲ ਬੱਸ ਮਿਲ ਸਕੇ। ਇਹ ਅੱਗੇ ਬਤਾਲੀ ਨੰਬਰ ਆ ਜਾਂਦਾ ਹੈ, ਇੱਥੋਂ ਟਰਭਾਈ ਦੀ ਬੱਸ ਮਿਲ ਜਾਂਦੀ ਹੈ। ਅੱਗੇ ਤਰਤਾਲੀਵਾਂ ਨੰਬਰ, ਜੋ ਨੇ ਕਿਸੇ ਨੇ ਛੇਹਰਟਾ ਜਾਣਾ ਹੋਵੇ ਤਾਂ ਛੇਹਰਟੇ ਜਾ ਸਕਦਾ ਹੈ। ਢੰਡ, ਕਸੇਲ, ਇੱਥੋਂ ਬੱਸਾਂ ਮਿਲਦੀਆਂ ਨੇ। ਇਹ ਜ਼ਿਆਦਾਤਰ ਪਿੰਡਾਂ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਪਿੰਡਾਂ ਵਾਸਤੇ ਵਾਸਤੇ ਬਹੁਤ ਹੀ ਵਧੀਆ ਵੀਡੀਓ ਹੈ, ਜੋ ਕਿ ਮਤਲਬ ਇਸ ਨੂੰ ਮਤਲਬ ਪੂਰੀ ਦੇਖਣਾ। ਤੇ ਚੁਤਾਲੀ ਨੰਬਰ ਤੇ ਆ ਜਾਂਦਾ ਹੈ ਰਾਣਾ ਕਾਲਾ, ਮਾਨਾ ਵਾਲਾ, ਜੰਡਿਆਲਾ ਚੁਤਾਲੀ ਨੰਬਰ ਤੇ। ਤੇ ਜਿਹੜਾ ਪੰਤਾਲੀ ਨੰਬਰ ਤੇ ਆਉਂਦਾ ਹੈ, ਉਹ ਆ ਆ ਜਾਂਦਾ ਹੈ ਸ਼ੇਖਤਾ, ਬੰਡਾਲਾ, ਜੰਡਿਆਲਾ, ਜਿਹੜਾ ਛਿਆਲੀ ਨੰਬਰ ਤੇ ਆ ਜਾਂਦਾ ਹੈ, ਵਿਸ਼ੋਆ, ਮੋਦੀਪੁਰਾ, ਝੰਡੇਰ, ਜਿਹੜਾ ਸੰਤਾਲੀ ਨੰਬਰ ਤੇ ਹੈ ਬੱਗੇ, ਝੰਜੋਟੀ ਤੇ ਓਠੀਆਂ। ਤੇ ਤੁਹਾਨੂੰ Amritsar Bus Stand ਦੇ ਮਤਲਬ ਪੂਰੇ ਹਾਲਾਤ ਦਿਖਾਏ ਹਨ। ਤਾਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ, ਇੱਥੇ ਨਾ ਇੱਕ ਬੀਬੀਆਂ ਦੀ ਬੱਸਾਂ ਹੁੰਦੀਆਂ ਨੇ ਫ੍ਰੀ ਵਾਲੀਆਂ, ਜੋ ਕਿ ਆਧਾਰ ਕਾਰਡ ਨੂੰ ਬਹੁਤ ਪੈਂਦੀਆਂ ਨੇ, ਉਹ ਸਾਰਿਆਂ ਨੂੰ ਹੀ ਪਤਾ ਹੈ। ਉਹ ਜੋ ਕਿ ਅਸੀਂ ਤੁਹਾਨੂੰ ਉਸ ਦੇ ਹਾਲਾਤ ਵੀ ਦਿਖਾਵਾਂਗੇ, ਜੇ ਤੇ ਆਧਾਰ ਕਾਰਡ ਵਾਲੀ ਬੱਸ ਲੱਗੀ ਹੋਈ ਕਿ ਕਿਸ ਤਰ੍ਹਾਂ ਬੀਬੀਆਂ ਚੜ੍ਹਦੀਆਂ। ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਆਧਾਰ ਕਾਰਡ ਨਾ ਵੇਖੋ ਪਲੀਜ਼, ਸੱਟ ਨਾ ਲਵਾ ਲੈਣਾ ਤੇ ਆਧਾਰ ਕਾਰਡ ਨੂੰ ਛੱਡ ਕੇ ਐਵੇਂ ਆਪਣੇ ਇੱਕ ਸੌ ਰੁਪਏ ਦੀ ਟਿਕਟ ਪਿੱਛੇ ਜ਼ਿਆਦਾ ਨੁਕਸਾਨ ਨਾ ਕਰਵਾ ਲੈਣਾ ਤੇ ਪ੍ਰਾਈਵੇਟ ਬੱਸ ਤੇ ਹੀ ਚੜ੍ਹ ਜਾਓ, ਜੋ ਕਿ ਮਤਲਬ ਤੁਹਾਨੂੰ ਸੀਟ ਵੀ ਮਿਲ ਜੇਗੀ। ਆਧਾਰ ਕਾਰਡ ਦੇ ਵਿੱਚ ਐਵੇਂ ਖੜੀਆਂ ਜਾਂਦੀਆਂ ਜਾਂ ਹੋਰ ਜਾਂਦੇ ਹੋ, ਬਹੁਤ ਮੁਸ਼ਕਲ ਆਉਂਦੀ, ਬੱਚੇ ਵੀ ਤੁਹਾਡੇ ਨਾਲ ਹੁੰਦੇ ਨੇ ਕਿਸੇ ਵੇਲੇ। ਚਲੋ ਪੈਸੇ ਬਚਾਉਣਾ ਹਰ ਕਿਸੇ ਲਈ ਵਧੀਆ ਹੁੰਦਾ ਹੈ, ਲੇਕਿਨ ਇਹ ਤਰ੍ਹਾਂ ਕਰੋ ਕਿ ਮਤਲਬ ਸੌ ਪਿੱਛੇ ਹਜ਼ਾਰ ਲਵਾ ਲਓ, ਤੁਹਾਨੂੰ ਬਹੁਤ ਮੁਸ਼ਕਲ ਆਵੇ। ਤੁਹਾਨੂੰ ਉਸ ਬੱਸ ਦੇ ਹਾਲਾਤ ਹੀ ਦਿਖਾਵਾਂਗੇ, ਆਧਾਰ ਕਾਰਡ ਵਾਲੀ ਦੇ ਕੀ ਹਾਲਾਤ ਹੁੰਦੇ ਨੇ, ਕਿਸ ਤਰ੍ਹਾਂ ਬੀਬੀਆਂ ਚੜ੍ਹਦੀਆਂ ਨੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਬਹੁਤ ਹੀ ਮੁਸ਼ਕਲ ਆਉਂਦੀ ਹੈ। ਆਧਾਰ ਕਾਰਡ ਵਾਲੀ ਹੱਲੇ ਲੱਗੀ ਨਹੀਂ ਹੈ, ਜਦੋਂ ਆਧਾਰ ਕਾਰਡ ਵਾਲੀ ਲੱਗ ਜਾਏਗੀ ਤੁਹਾਨੂੰ ਜ਼ਰੂਰ ਹਾਲਾਤ ਦਿਖਾਵਾਂਗੇ ਬੱਸ ਉਸ ਬੱਸ ਦੇ ਵੀ। ਇਹ ਜੋ ਕਿ ਸਵਾਰੀਆਂ ਤੁਸੀਂ ਦੇਖ ਰਹੇ ਹੋ, ਜ਼ਿਆਦਾਤਰ ਕਹਿਣਾ ਨਹੀਂ ਚਾਹੁੰਦਾ, ਆਧਾਰ ਕਾਰਡ ਵਾਲੀਆਂ ਖੜੀਆਂ ਨੇ। ਬੱਸਾਂ ਜ਼ਰੂਰ ਲੱਗੀਆਂ ਨੇ ਪ੍ਰਾਈਵੇਟ, ਲੇਕਿਨ ਇੰਨਾ ਆਧਾਰ ਕਾਰਡ ਵਾਲੀ ਦੇ ਵਿੱਚ ਹੀ ਚੜ੍ਹਨਾ ਹੈ ਕਿ ਜੋ ਕਿ ਕਿਰਾਇਆ ਬਚ ਸਕੇ। ਸਾਡੇ ਕੋਲ ਨਾ ਟਾਈਮ ਥੋੜ੍ਹਾ ਹੈ, ਲੇਕਿਨ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਨਾ ਡਿੱਗਣਾ ਕੁਝ ਹੋਣਾ ਉਹ, ਲੇਕਿਨ ਰੂਲ ਨਹੀਂ ਹੈਗਾ ਦਿਖਾਉਣਾ। ਯੂਟਿਊਬ ਤੇ ਕੁਝ ਰੂਲ ਹੁੰਦੇ ਨੇ ਕਿ ਤੁਸੀਂ ਕੀ ਦਿਖਾ ਰਹੇ ਹੋ, ਇਹ ਚੀਜ਼ਾਂ ਅਸੀਂ ਦਿਖਾ ਨਹੀਂ ਸਕਦੇ। ਤੇ ਅਸੀਂ ਇੱਦਾਂ ਹੀ ਤੁਹਾਨੂੰ ਦਿਖਾਵਾਂਗੇ। ਇੰਨੇ ਸਿਰਫ ਫ੍ਰੀ ਵਾਲੀਆਂ ਬੱਸਾਂ ਉਡੀਕ ਰਹੀਆਂ ਨੇ ਜੋ ਕਿ ਮਤਲਬ ਫ੍ਰੀ ਜਾ ਸਕਣ। ਤੇ ਸਾਡੀ ਇਹੀ ਇਹਨਾਂ ਨੂੰ ਸਲਾਹ ਹੈ ਕਿ ਫ੍ਰੀ ਜਾਣ ਦੇ ਬਹਾਨੇ, ਸੌ ਰੁਪਏ ਬਚਾਉਣ ਦੇ ਬਹਾਨੇ ਤੇ ਹਜ਼ਾਰ ਉੱਤੇ ਨਾ ਲਵਾ ਪਿਓ, ਜੋ ਕਿ ਮਤਲਬ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਜੋ ਕਿ ਤੁਸੀਂ ਪ੍ਰਾਈਵੇਟ ਬੱਸ ਦੇ ਵਿੱਚ ਹੀ ਜਾਓ, ਜੋ ਕਿ ਵਿੱਚ ਦੇਖ ਸਕਦੇ ਹੋ ਕਿ ਮਤਲਬ ਅਸੀਂ ਬੋਲ ਵੀ ਨਹੀਂ ਚੀਜ਼ਾਂ ਸਕਦੇ ਕਿ ਸੌ ਰੁਪਇਆ ਬਚਾਉਣ ਦੇ ਬਹਾਨੇ ਇੱਕ ਹਜ਼ਾਰ ਉੱਤੇ ਲਵਾ ਲਓ। ਹਾਂਜੀ, ਜੋ ਕਿ ਅਸੀਂ ਤੁਹਾਨੂੰ ਬੱਸ ਸਟੈਂਡ ਦੀ ਪੂਰੀ ਹੀ ਡਿਟੇਲ ਦੱਸ ਦਈਏ, ਹਰ ਕਿਹੜੇ ਕਾਊਂਟਰ ਤੋਂ ਕਿਹੜੀ ਕਿਹੜੀ ਬੱਸ ਮਿਲਣੀ ਹੈ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਮਤਲਬ ਜਿਨ੍ਹਾਂ ਨੂੰ ਮੁਸ਼ਕਲ ਆਉਂਦੀ ਹੈ ਉਹਨਾਂ ਨੂੰ ਸਾਰੀ ਡਿਟੇਲ ਬੱਸ ਸਟੈਂਡ ਦੀ ਪਤਾ ਲੱਗ ਸਕੇ। ਤੇ ਲਓ ਜੀ, ਹੁਣ ਅਸੀਂ ਵੀ ਮਤਲਬ ਨਵਾਂ ਵਲੌਗ ਕੋਈ ਹੋਰ ਅਸੀਂ ਤੁਹਾਡੇ ਲਈ ਇਸ ਤਰ੍ਹਾਂ ਹੀ ਵਧੀਆ ਡਿਟੇਲ ਦੇ ਵਿੱਚ ਜਾਣਕਾਰੀ ਦੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ।